ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਤਾਜ ਸਿਰਜਿਆ। ਸੋ ਲਗਾਤਾਰ ਦੂਸਰੀ ਵਾਰ ਤੁਸੀਂ ਸਰਪੰਚ ਚੁਣੇ ਗਏ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜੀ, ਮੈਂ ਸਿਵ ਦਿਆਲ, ਪਿੰਡ ਮੂਲਿਆਂਵਾਲ ਤੋਂ ਸਰਪੰਚ। ਮੈਂ ਦੂਜੀ ਵਾਰ ਸਰਪੰਚ ਬਣਿਆ ਜੀ ਅਤੇ ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਮੈਨੂੰ ਮਿਲਿਆ। ਬਹੁਤ ਵਧੀਆ ਤਰੀਕੇ ਨਾਲ ਮੈਂ ਜਿੱਤਿਆ ਜੀ। ਬਹੁਤ ਲੋਕਾਂ ਦਾ ਸਹਿਯੋਗ ਸੀ ਅਤੇ ਫਿਰ ਮੈਨੂੰ ਦੋਹਰੇ ਮੌਕਾ ਮਿਲਿਆ ਜੀ।
ਵੀਰ ਜੀ, ਪਿੰਡ ਦੇ ਵਿੱਚ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਜੀ, ਮੇਰੀ ਪੰਚਾਇਤ ਹੀ ਨੌਜਵਾਨਾਂ ਦੀ ਬਣੀ ਹੈ ਜੀ। ਮੇਰੇ ਮੈਂਬਰ ਪੰਚਾਇਤ ਵੀ ਜਿਹੜੇ ਉਹ ਵੀ ਸਾਰੇ ਤਕਰੀਬਨ ਨੌਜਵਾਨ ਹੀ ਹੈ ਜੀ। ਅਤੇ ਨੌਜਵਾਨਾਂ ਨੇ ਹੀ ਮੈਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਦੇ ਕਹਿਣ 'ਤੇ ਹੀ ਮੈਂ ਪਹਿਲੀ ਵਾਰ ਵੀ ਨੌਜਵਾਨਾਂ ਨੇ ਕਿਹਾ, ਵੀਰਾਂ ਨੇ, ਵੀ ਐਤਕਾਂ ਤੁਸੀਂ ਬਣਨਾ ਸਰਪੰਚ। ਐਤਕਾਂ ਫਿਰ ਉਹਨਾਂ ਲੋਕਾਂ ਦਾ ਹੀ, ਉਹਨਾਂ ਭੈਣ ਭਰਾਵਾਂ ਦਾ ਹੀ ਸਹਿਯੋਗ ਨਾਲ ਫਿਰ ਆਪਾਂ ਨੂੰ ਮੌਕਾ ਮਿਲਿਆ ਦੋਹਰੇ।
ਉਹ ਮੇਰਾ ਕੁਐਸਚਨ ਕਿ ਪਲੇਟਫਾਰਮ ਕੀ ਹੋਵੇਗਾ ਉਹਨਾਂ?
ਹਾਂਜੀ। ਪਿੰਡ ਦਾ ਵਿਕਾਸ ਕੀਤਾ ਸੀ ਅੱਗੇ ਵੀ ਜੀ, ਹੁਣ ਵੀ ਕਰਾਂਗੇ ਜੀ। ਆਪਣਾ ਪੂਰਾ ਲਗਨ ਮਿਹਨਤ ਨਾਲ ਕੰਮ ਕਰਾਂਗਾ, ਪਿੰਡ ਦਾ ਸਹਿਯੋਗ ਨਾਲ ਫਿਰ ਪਿੰਡ ਦੀ ਹਰ ਮੁਸ਼ਕਲ ਨੂੰ ਹੱਲ ਕਰਾਂਗੇ ਜੀ।
ਪਿਛਲੇ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਹੁਣ ਤੁਹਾਡੀ ਦੂਸਰੀ ਟਰਮ ਦੇ ਵਿੱਚ ਪੂਰੇ ਕਰਾਏ ਜਾਣੇ?
ਪਿਛਲੀ ਵਾਰ ਸਾਰੇ ਕੰਮ ਤਕਰੀਬਨ ਹੋ ਹੀ ਗਏ ਸੀ, ਬਸ ਇੱਕ ਕੰਮ ਰਹਿ ਗਿਆ ਜਿਹੜਾ ਛੱਪੜ ਦਾ ਅਤੇ ਇੱਕ ਸਕੂਲ ਨੂੰ ਅਪਡੇਟ ਕਰਨ ਦਾ, ਅਪਗ੍ਰੇਡ ਕਰਨ ਦਾ ਰਹਿ ਗਿਆ ਸੀ। ਉਹ ਅਸੀਂ ਇਸ ਟਰਮ 'ਚ ਜ਼ਰੂਰ ਕਰ ਦਾਂਗੇ ਕਲੀਅਰ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਜਿਹੜੇ ਪਾਈ ਜਾਂਦੇ ਆ, ਤੁਸੀਂ ਆਪ ਵੇਖਿਆ ਟੀਵੀ 'ਚ ਜਾਂ ਸੋਸ਼ਲ ਮੀਡੀਆ ਸੁਣਿਆ ਹੋਵੇਗਾ, ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਵੇਖਿਆ ਜਾਏਗਾ?
ਨਹੀਂ ਜੀ, ਬਹੁਤ ਵਧੀਆ। ਮਨਰੇਗਾ ਸੈਂਟਰ ਸਰਕਾਰ ਦੀ ਸਕੀਮ ਹੈ, ਬਹੁਤ ਵਧੀਆ। ਬੇਰੁਜ਼ਗਾਰ ਲੋਕਾਂ ਨੂੰ ਕਾਰੋਬਾਰ ਮਿਲ ਰਿਹਾ ਹੈ। ਜਿਹੜੇ ਨਹੀਂ ਬਾਹਰ ਕਿਤੇ ਕੰਮ ਕਰ ਸਕਦੇ, ਆਪਣੇ ਪਿੰਡ ਵਿੱਚ ਰਹਿ ਕੇ ਹੀ ਆਪਣਾ ਕੰਮ ਕਰ ਸਕਦੇ ਨੇ। ਵਧੀਆ ਦਿਹਾੜੀ ਮਿਲ ਰਹੀ ਹੈ, 322 ਰੁਪਈਏ ਦਿਹਾੜੀ ਹੈ ਨਰੇਗਾ ਦੀ। ਅਤੇ ਆਮ ਲੋਕ ਜ਼ਿਆਦਾਤਰ ਤਾਂ ਬੀਬੀਆਂ ਇਸ ਕੰਮ ਨੂੰ ਜ਼ਿਆਦਾ ਪਹਿਲ ਦੇ ਆਧਾਰ 'ਤੇ ਕਰ ਰਹੀਆਂ ਹੈ ਅਤੇ ਬਹੁਤ ਵਧੀਆ ਲੋਕਾਂ ਦਾ ਰਿਸਪੋਂਸ ਵੀ ਹੈਗਾ ਵਾ। ਇਹੋ ਜਿਹਾ ਕੁਛ ਨਹੀਂ ਹੈਗਾ ਕਿ ਬਿਨਾਂ ਵਜ੍ਹਾ ਤੋਂ ਨਜਾਇਜ਼ ਨਾ ਪਾਵਾਂਗੇ। ਕੁਛ ਕੰਮ ਇਹੋ ਜਿਹੇ ਹੁੰਦੇ ਆ ਕਿ ਜਿਵੇਂ ਉਹ ਆਪਾਂ ਪ੍ਰੋਜੈਕਟ ਵੱਡੇ ਹੁੰਦੇ ਨੇ, ਉਹ ਲੇਬਰ ਦੇ ਨਾਲ ਹੀ ਕਰ ਦਿੰਦੇ ਆ। ਲੇਬਰ ਆਪਾਂ ਇੱਦਾਂ ਹੁੰਦਾ ਜੀ, ਉਹ ਕਈ ਮਸ਼ੀਨ ਨਾਲ ਕੰਮ ਕਰਨੇ ਪੈਂਦੇ ਨੇ ਅਤੇ ਜਿਹੜੇ ਲੇਬਰ ਨਹੀਂ ਕਰ ਸਕਦੀ। ਫਿਰ ਕਈ ਇਹੋ ਜਿਹੇ ਸਾਨੂੰ ਵੀ ਅਕਾਊਂਟ ਕਰਨੇ ਪੈਂਦੇ ਨੇ ਜਿਨ੍ਹਾਂ ਵਿੱਚ ਉਹਨਾਂ ਦੇ ਅਕਾਊਂਟਾਂ 'ਚ ਪੇਮੈਂਟ ਪਵਾ ਕੇ ਮਸ਼ੀਨ ਵਾਲੇ ਨੂੰ ਦੇ ਕੇ ਉਹ ਕੰਮ ਕਰਾ ਲਈਏ। ਪਿੰਡ ਦੀ ਸਲਾਹ ਨਾਲ ਪਿੰਡ ਦੀ ਡਿਵੈਲਪਮੈਂਟ ਵਾਸਤੇ ਹੀ ਕਰੀਦਾ ਇਹ ਕੰਮ ਜੀ। ਹੋਰ ਉੱਦਾਂ ਕੁਛ ਨਹੀਂ, ਇਹੋ ਜਿਹਾ ਨਜਾਇਜ਼ ਕੰਮ ਕੁਛ ਨਹੀਂ ਹੁੰਦਾ ਜੀ।
ਸਰ, ਆਪਣੇ ਰਾਸ਼ਨ ਕਾਰਡ ਦੀ ਸਮੱਸਿਆ ਕਿਤੇ ਨਾ ਕਿਤੇ ਪਿੰਡਾਂ 'ਚ ਹੁੰਦੀ ਆ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਜਿਹੜੇ?
ਮੇਰੇ ਜੀ ਜਦੋਂ ਮੈਂ ਪਿਛਲੀ ਵਾਰ ਸਰਪੰਚ ਬਣਿਆ ਸੀ, ਤਕਰੀਬਨ 50 ਕੁ ਕਾਰਡ ਸੀ ਸਿਰਫ ਓਨਲੀ। ਜਦੋਂ ਅਸੀਂ ਸਰਕਾਰ 'ਚ ਬਣ ਗਏ ਆਪਾਂ ਸਰਪੰਚ, ਤਾਂ 300-350 ਕਾਰਡ ਰਾਸ਼ਨ ਕਾਰਡ ਬਣਾਇਆ ਹੈ। ਸਾਡੇ ਪਿੰਡ ਤਕਰੀਬਨ ਸਾਰੇ ਹੀ ਲੋਕਾਂ ਦੇ ਰਾਸ਼ਨ ਕਾਰਡ ਆਲਰੇਡੀ ਬਣੇ ਹੋਏ ਨੇ। ਜੇ ਕੁਛ ਰਹਿ ਗਏ ਆ ਤਾਂ ਸਾਈਡ ਬੰਦ ਆ, ਉਹ ਵੀ ਜਦੋਂ ਸਾਈਡ ਖੁੱਲ੍ਹੀ ਤਾਂ ਉਸੇ ਵੇਲੇ ਬਣ ਜਾਣਗੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਇੱਥੇ ਸਟਾਫ ਦੀ ਕਮੀ ਆ ਜਾਂ ਇੱਥੇ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈ?
ਹਾਂਜੀ, ਸਕੂਲ ਤਾਂ ਅਪਡੇਟ ਹੋਣਾ ਵਾ, ਕਰਾਉਣਾ ਵੀ ਹੈਗਾ ਵਾ ਜੀ। ਬਾਕੀ ਸਾਡੇ ਸਰਕਾਰੀ ਸਕੂਲ 'ਚ ਬਹੁਤ ਵਧੀਆ, ਬਹੁਤ ਰਿਸਪੋਂਸ ਦੇ ਰਹੇ ਨੇ ਲੋਕ, ਬੱਚੇ ਬਹੁਤ ਵਧੀਆ ਨੇ, ਉੱਥੇ ਵੀ ਆ ਰਹੇ ਨੇ। ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਸਕੂਲ ਹੈ ਸਾਡੇ ਪਿੰਡ ਦਾ। ਬਿਲਡਿੰਗ ਵੀ ਵਧੀਆ ਹੈਗੀ ਹੈ, ਪਲੇਗਰਾਊਂਡ ਵੀ ਹੈਗੀ ਹੈ, ਫਿਰ ਪਾਰਕ ਵੀ ਹੈਗੀ ਹੈ, ਸਾਰਾ ਕੁਛ ਅਵੇਲੇਬਲ ਹੈਗਾ ਹੈ।
ਸਰ, ਦੂਸਰੀ ਵਾਰ ਸਰਪੰਚ ਚੁਣੇ ਗਏ, ਕਿ ਕਈ ਵਾਰੀ ਪਿੰਡ ਦੇ ਵਿੱਚ ਇੱਦਾਂ ਹੁੰਦਾ ਕਿ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਗਰੀਬ ਲੋਕਾਂ ਨੂੰ ਜਾਂ ਆਮ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਇਸ ਬਿਆਨ ਤੁਸੀਂ ਦੇਖਦੇ ਹੋ?
ਦਰਅਸਲ ਜੇ ਕੋਈ ਝਗੜਾ ਹੋ ਜਾਂਦਾ ਹੈ ਤਾਂ ਉਹਨੂੰ ਅਸੀਂ ਪਿੰਡ 'ਚ ਹੀ ਨਿਬੇੜਨਾ ਜ਼ਿਆਦਾਤਰ ਰੱਖਿਆ ਹੈ, ਥਾਣੇ ਪਟਾਣੇ ਜਾਣ ਦੀ ਲੋੜ ਨਹੀਂ ਪੈਂਦੀ ਲੋਕਾਂ ਨੂੰ। ਇਹੀ ਸੱਚਾਈ ਦੀ ਜਿੱਤ ਹੁੰਦੀ ਹੈ ਜੀ। ਸੱਚੇ ਬੰਦੇ ਦਾ ਸਾਥ ਦੇਈਦਾ, ਜਿਹੜਾ ਝੂਠਾ ਉਹਨਾਂ ਨੂੰ ਝੂਠਾ ਕਹਿ ਕੇ ਲੋਕ ਨਾਲੇ ਤਾਂ ਜੁੜਦੇ ਨੇ ਅਤੇ ਨਾਲੇ ਵਧੀਆ ਤਰੀਕੇ ਨਾਲ ਸਮਝਦੇ ਵੀ ਹੈਗੇ ਨੇ। ਇਸ ਕਰਕੇ ਸਾਡੇ ਪਿੰਡਾਂ ਨੂੰ ਜ਼ਿਆਦਾਤਰ ਥਾਣਿਆਂ 'ਚ ਜਾਣ ਦੀ ਜ਼ਰੂਰਤ ਪਈ ਨਹੀਂ ਅਜੇ ਤੱਕ।
ਸਰ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਨੂੰ ਹੁੰਦੀਆਂ, ਧੜੇਬੰਦੀ ਕਰਕੇ ਪਿੰਡ ਵਿੱਚ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਕੀ ਕਿਵੇਂ ਦੇਖਦੇ?
ਨਹੀਂ ਜੀ ਨਹੀਂ, ਸਾਡੇ ਪਿੰਡ ਦਾ ਏਕਾ ਹੈ ਜੀ, ਇੱਦਾਂ ਦਾ ਕੁਛ ਨਹੀਂ ਹੈਗਾ ਵੀ ਭਾਵੇਂ ਸਰਕਾਰ ਕੋਈ ਵੀ ਆਵੇ, ਜੋ ਪਿੰਡ 'ਚ ਸਹੂਲਤ ਆਈ ਉਹ ਸਾਰੇ ਗਰੀਬ ਲੋਕਾਂ 'ਚ ਵੰਡੀ ਜਾਏਗੀ। ਇਹੋ ਜਿਹਾ ਕੁਛ ਨਹੀਂ। ਹੁਣ ਵੀ ਸੈਂਟਰ ਸਰਕਾਰ ਵੱਲੋਂ ਆਵਾਸ ਯੋਜਨਾ ਦੇ ਤਹਿਤ ਕੱਚੇ ਮਕਾਨਾਂ ਦੀਆਂ ਗਰੰਟਾਂ ਆਈਆਂ, ਭਰਦੇ ਪਏ ਹਾਂ। ਅਸੀਂ ਕਿਸੇ ਦਾ ਵੀ ਮਤਭੇਦ ਨਹੀਂ ਕੀਤਾ ਹੈਗਾ। ਜਿਹੜੇ ਗਰੀਬ ਲੋਕ ਨੇ, ਜਿਹੜੇ ਇਸ ਲਾਇਕ ਹੈਗੇ ਨੇ, ਉਹਨਾਂ ਨੂੰ ਭਾਵੇਂ ਕੋਈ ਵੀ ਪਾਰਟੀ ਨਾਲ ਸੰਬੰਧਿਤ ਹੈਗਾ ਹੈ, ਉਹਨਾਂ ਦੀ ਔਨਲਾਈਨ ਆਪਾਂ ਡਾਕੂਮੈਂਟ ਉਹਨਾਂ ਦੇ ਪੂਰੇ ਕੀਤੇ ਨੇ।
ਸਰ, ਕਿੰਨੇ ਜਿਹੜੇ ਹੁਣ ਕੱਚੇ ਮਕਾਨਾਂ ਦੇ ਜਿਹੜੇ ਘੱਟੋ ਘੱਟ ਕੱਚੇ ਥਾਂ ਦੇ ਗ੍ਰਾਂਟ ਜਿਹੜੀ ਆ ਚੁੱਕੀ ਹੈ?
ਮੇਰੇ ਪਿੰਡ 'ਚ ਜਿਹੜੇ ਪਿਛਲੀ ਵਾਰ ਜਿਹੜੇ ਭਰੇ ਸੀ, ਉਹ ਤਾਂ ਤਕਰੀਬਨ 5 ਕੁ ਘਰ ਸੀ ਜਿਨ੍ਹਾਂ ਨੂੰ ਕੱਚੇ ਕੋਠਿਆਂ ਦੀ ਗ੍ਰਾਂਟ ਮਿਲੀ। ਹੁਣ ਐਤਕਾਂ ਜਿਹੜਾ ਸਰਵੇ ਕੀਤਾ ਹੈ, ਅਸੀਂ 100 ਤੋਂ ਪਲੱਸ ਲੋਕਾਂ ਦੇ ਸਰਵੇ ਕਰ ਚੁੱਕੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਆ। ਦੇਖੋ ਉਹਨਾਂ ਵਿੱਚੋਂ ਕਿੰਨੇ ਪਾਸ ਹੁੰਦੇ ਆ। ਸੈਂਟਰ ਸਰਕਾਰ ਦੀ ਸਕੀਮ ਹੈ, ਅਸੀਂ ਆਪਣੇ ਵੱਲੋਂ ਕਿਸੇ ਨੂੰ ਵੀ ਮਨ੍ਹਾ ਨਹੀਂ ਕੀਤਾ ਅਤੇ ਹਰ ਇੱਕ ਨੂੰ
ਸਰ, ਯੂਥ ਆਗੂ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਸੇਜ ਇਹੀ ਹੈ ਕਿ ਨਸ਼ਿਆਂ ਤੋਂ ਮੁਕਤ ਰਹਿਣ। ਮੈਂ ਤਾਂ ਜਿੱਥੇ ਵੀ ਕੋਈ ਕਿਤੇ ਨਸ਼ਾ ਕਰਦੇ ਵੀ ਹੋਣ ਤਾਂ ਉਹਨਾਂ ਨੂੰ ਰੋਕੀਦਾ ਹੀ ਆ, ਮੋੜੀਦਾ ਹੀ ਆ ਵੀ ਇਹ ਕੰਮ ਨਾ ਕਰੋ। ਬਾਕੀ ਸਾਡੀ ਟੀਮ ਵਧੀਆ ਬਣੀ ਆ, ਸਾਰੇ ਯੰਗ ਮੈਂਬਰ ਆ ਸਾਰੇ। ਅਸੀਂ ਤਕਰੀਬਨ ਇਹੀ ਸੋਚਦੇ ਹਾਂ ਵੀ ਨਸ਼ਾ ਪਿੰਡ 'ਚੋਂ ਵੀ ਮੁਕਤ ਕਰੀਏ।
ਸਰ, ਕੱਲ੍ਹ ਕਿਸਾਨਾਂ ਦੇ ਜਿਹੜੇ ਉੱਤੇ ਰਾਸ਼ਨ ਦਿੱਤਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਕੀ ਆ ਕਰੀਬ ਕਰੀਬ ਸਵਾ ਸਾਲ ਡੇਢ ਸਾਲ ਤੋਂ ਉੱਥੇ ਨੌਰੀ ਵੱਢ ਸਮੂਹ ਵੱਢ ਦੇ ਬੈਠੇ ਸੀ, ਕਿਵੇਂ ਦੇਖਦੇ ਹੋ ਬਿਆਨ?
ਬਹੁਤ ਮੰਦਭਾਗੀ ਖਬਰ ਹੈ ਜੀ, ਇਹ ਨਹੀਂ ਚਾਹੀਦਾ ਸਰਕਾਰ ਨੂੰ ਇੱਦਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ ਜੀ। ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਇਹਨਾਂ ਨਾਲ ਧੱਕਾ ਨਾ ਹੋਵੇ ਅਤੇ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ, ਜੋ ਸਮੱਸਿਆ ਇਹਨਾਂ ਦਾ ਹੱਲ ਕੱਢਿਆ ਜਾਵੇ। ਇੱਦਾਂ ਖਰਾਬ ਕਰਾਂਗੇ ਤਾਂ ਨੁਕਸਾਨ ਹੁੰਦਾ ਜੀ।
ਸਰ, ਕਿਹੜਾ ਹੁਣ ਲੋਹੜੀ ਦਾ ਕੰਮ ਆ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਤੁਹਾਡੇ ਵਜੇ ਤੇ ਕਰਵਾਇਆ ਜਾਣਾ?
ਜੀ, ਮੇਰਾ ਪਹਿਲ ਦੇ ਆਧਾਰ 'ਤੇ ਛੱਪੜ ਦੀ ਚਾਰ ਦੀਵਾਰੀ ਕਰਨੀ ਹੈ, ਉਹ ਆਪਾਂ ਬਸ ਥੋੜ੍ਹਾ ਚਿਰ ਆ ਸ਼ੁਰੂ ਕਰਨਾ ਵਾ। ਛੱਪੜ ਦਾ ਹੀ ਹੈ ਜ਼ਿਆਦਾ ਪ੍ਰੋਬਲਮ, ਹੋਰ ਕੋਈ ਨਹੀਂ ਜੀ।
ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਹੁਣ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਂ ਪਿੰਡ ਵਾਸੀਆਂ ਦਾ ਫਿਰ ਤੋਂ ਇੱਕ ਵਾਰ ਤਹਿ ਦਿਲ ਤੋਂ, ਆਪਣੇ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਸਹਿਯੋਗ ਦਿੱਤਾ ਹੈ। ਅਗਾੜੀ ਵਾਸਤੇ ਵੀ ਉਹ ਮੇਰਾ ਸਹਿਯੋਗ ਦੇਣਗੇ, ਮੈਨੂੰ ਇੰਨਾ ਕੁ ਮੈਨੂੰ ਆਸ ਆ। ਅਤੇ ਮੈਂ ਪਿੰਡ ਵਿੱਚ 24 ਘੰਟੇ ਹਾਜ਼ਰ ਹਾਂ। ਕਿਸੇ ਵੀ ਗਰੀਬ ਨੂੰ ਕਿਸੇ ਵੀ ਚੀਜ਼ ਦੀ, ਕਿਸੇ ਵੀ ਨੂੰ ਵੀ ਜ਼ਰੂਰਤ ਪੈਂਦੀ ਤਾਂ ਮੈਂ ਹਾਜ਼ਰ ਹੁੰਦਾ।